ਵੱਡਾ ਟੂਰਨਾਮੈਂਟ ਹੋਣਾ ਤੇ ਆਪਣੇ ਕੋਲ ਲੱਗਦਾ ਵੀ ਸੰਗਤ ਪੰਜ ਤੋਂ ਛੇ ਹਜ਼ਾਰ ਆਊਗੀ। ਆਪਾਂ ਬਿਲਕੁਲ ਦੇਸੀ ਤਰੀਕੇ ਨਾਲ, ਕੋਈ ਮਸਾਲਾ ਨਹੀਂ ਵਾਧੂ ਪਾਉਣਾ ਇਹਦੇ।
ਬਿਲਕੁਲ ਬਿਲਕੁਲ। ਅਗਲਾ ਦਿਨ ਆ ਜੀ ਅੱਜ। ਰਾਤੀ ਅਸੀਂ ਤਕਰੀਬਨ ਸਾਢੇ ਬਾਰਾਂ ਪੌਣੇ ਇੱਕ ਵਜੇ ਘਰੇ ਆਏ ਆ। ਮਿਲਦੇ ਆ ਜਿਹੜੀ ਉੱਥੇ, ਫਿਰ ਤਿਆਰ ਹੋ ਕੇ ਆ ਜਾਓ ਤੁਸੀਂ ਵੀ, ਹਨਾ।
ਬਸ ਆਇਆ ਮੈਂ, ਪਾਣੀ ਲੱਗ ਗਿਆ ਮੇਰਾ।
ਆ ਚਟਣੀ ਬੜੀ ਨਾਲ ਅੱਤ ਕਰਾਈ ਹੈ, ਹਰੀ ਚਟਨੀ।
ਏਦਾਂ ਹੀ ਕਰਾਈ ਦੀ ਅੱਤ।
ਅੱਛਾ, ਨਾ ਮੈਂ
ਤੁਸੀਂ ਖਾ ਕੇ ਦੇਖੋ ਨਾ।
ਲੋਕਾਂ ਨੇ ਸੋਹਣੇ ਸੋਹਣੇ ਕੱਪੜੇ ਪਾ ਕੇ ਮੇਲੇ ਦੀ ਹਾਜ਼ਰੀਆਂ ਲਾਉਣੀ ਸ਼ੁਰੂ ਕਰਤੀਆਂ।
ਇੱਕ ਛਤਰੀ ਹੋਰ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਭਾਜੀ। ਮੈਂ ਲੱਭ ਰਿਹਾ ਸਾਡੇ ਇੱਕ ਭਾਜੀ ਨੂੰ, ਬਹੁਤ ਦੇਰ ਦਾ ਲੱਭ ਰਿਹਾ ਤੁਹਾਨੂੰ ਮੈਂ, ਸਕਰੀਨਾਂ ਪਿੱਛੇ ਲੁਕੇ ਹੋਏ ਹੋ। ਸਤਿ ਸ਼੍ਰੀ ਅਕਾਲ ਰਣਜੀਤ, ਬੜੇ ਸੋਹਣੇ ਲੱਗ ਰਹੇ, ਚਿੱਟਾ ਕੁੜਤਾ ਪਜਾਮਾ ਹੈ, ਕੀ ਬਾਤ ਹੈ।
ਤੁਹਾਡਾ ਫੋਨ ਟੁੱਟ ਗਿਆ?
ਸਕਰੀਨ ਟੁੱਟੀ ਹੋਈ ਆ ਰਣਜੀਤ ਦੀ, ਫੋਨ ਠੀਕ ਆ ਮੇਰਾ।
ਬੰਦਾ ਫੋਨ ਟੁੱਟੇ ਫੋਨ ਦੇ ਨਾਲ ਦੇਖ ਲਓ ਵੀਡੀਓ ਬਣਾ ਬਣਾ ਕੇ ਕਿੰਨੇ ਕਿੰਨੇ ਹੈ ਕਿੰਨੇ ਕਿੰਨੇ ਕੰਮ ਕਰੀ ਜਾ ਰਿਹਾ ਟੁੱਟੇ।
ਬਹੁਤ ਵਧੀਆ ਬਣਾਈਆਂ ਨਾਲੇ। ਸਿੱਖ ਧਰਮ ਨਾਲ ਰਿਲੇਟਡ ਬਹੁਤ ਕੁਛ ਹੈ ਜੀ ਇਹਨਾਂ ਦੇ ਕੋਲ, ਤੇ ਮੈਂ ਇਹਨਾਂ ਦੀਆਂ ਸਾਰੀਆਂ ਡਿਟੇਲਸ, ਕਿਤਾਬਾਂ ਦੀ ਬੜੀ ਪਿਆਰੀ ਕਲੈਕਸ਼ਨ ਹੈ ਜੀ ਤੁਹਾਡੇ ਕੋਲ। ਮੈਂ ਅੱਗੇ ਦੱਸ ਮੈਂ ਤੁਸੀਂ ਆਨਲਾਈਨ ਵੀ ਕਰ ਦਿੰਦੇ ਹੋ ਨਾ ਜੀ, ਕਿਸੇ ਨੇ ਜਿਵੇਂ ਕਿਸੇ ਨੇ ਮੰਗਵਾਉਣੀ ਹੋਵੇ ਡਿਲੀਵਰੀ ਵੀ ਹੋ ਜੂ newzealand ਦੇ ਵਿੱਚ।
ਹਾਂਜੀ, ਆਨਲਾਈਨ ਵੀ ਕਰ ਦਿੰਦੇ ਆ ਜੀ। ਹਾਂਜੀ ਹਾਂਜੀ ਆਪਣਾ ਹਾਂਜੀ ਆਪਣਾ ਪੇਜ ਹੈ ਜੀ ਟਿਕਟੌਕ ਤੇ, ਹੈਰੀਟੇਜ ਪੰਜਾਬ ਜੀ।
ਮੈਨੂੰ ਪਤਾ ਲੱਗਿਆ ਜੀ ਗੋਲ ਗੱਪਿਆਂ ਦਾ ਕੰਪੀਟੀਸ਼ਨ ਹੋਣਾ ਅੱਜ। ਗੋਲ ਗੱਪਿਆਂ ਦਾ ਕੰਪੀਟੀਸ਼ਨ ਕਰਾਂਗੇ। ਹਾਂਜੀ, ਪਹਿਲੀ ਵਾਰ ਆਜ਼ਮਾ ਰਹੇ ਨੇ, ਬੜੀ ਔਖੀ ਕਾਬੂ ਆਈ ਹੈ, ਬੜੀ ਮਿਹਨਤ ਨਹੀਂ ਕਰ। ਨਾਈਸ। ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤਾੜਾ ਤਾੜਾ ਆ ਬੱਲੇ ਬੱਲੇ ਹੋਈ ਪਈ ਆ, ਆ ਬੱਲੇ ਬੱਲੇ ਹੋਈ ਪਈ ਆ। ਲੈ ਪੰਜਾਬ ਵਾਲਾ ਏ ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ, ਆ ਵੱਡੇ ਮੱਲਾਂ ਦੀ ਟੱਕਰ ਤੇ ਆ ਬੂਟੇ ਬਾਈ ਹੁਣ ਕਹਿੰਦੇ ਵੀ ਢਾਹ ਲਿਆ, ਜੱਫਾ ਲਾ ਲਿਆ ਦੋਸਾਂਝਾ ਵਾਲਾ, ਕਹਿੰਦਾ ਸੌ ਡਾਲਰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਕੱਲ੍ਹ ਨੂੰ ਆਪਣੇ ਟੂਰਨਾਮੈਂਟ, ਵੱਡਾ ਟੂਰਨਾਮੈਂਟ ਹੋਣਾ ਤੇ ਆਪਣੇ ਕੋਲ ਲੱਗਦਾ ਵੀ ਸੰਗਤ ਪੰਜ ਤੋਂ ਛੇ ਹਜ਼ਾਰ ਆਊਗੀ, ਤੇ ਜਿਹਦੇ ਲੰਗਰ ਦੀ ਤਿਆਰੀ ਆਪਾਂ ਅੱਜ ਸ਼ਾਮ ਤੋਂ ਸਟਾਰਟ ਕਰ ਲੈਣੀ ਹੈ ਤੇ ਲਗਾਤਾਰ ਚੱਲਣੀ ਹੈ ਤੇ ਸਵੇਰ ਤੱਕ ਮੈਨੂੰ ਲੱਗਦਾ ਰਾਤ ਬਾਰਾਂ ਵਜੇ ਆਪਣਾ ਹੁਣ ਕੰਮ ਨਿਬੜੇ ਤੇ ਸਵੇਰ ਨੂੰ ਚਾਰ ਕੁ ਵਜੇ ਆਪਾਂ ਨੂੰ ਫਿਰ ਦੁਬਾਰਾ ਆਉਣਾ ਪਵੇ।
ਇੱਕ ਰਾਤ ਪਹਿਲਾਂ ਦੇ ਆਪਣੇ ਅੱਠ ਵੱਜ ਚੁੱਕੇ ਨੇ।
ਥੋੜ੍ਹੀ ਜਿਹੀ ਹਾਂਜੀ ਪ੍ਰਪੇਅਰ ਕਰਨਾ ਹੁਣ, ਔਰ ਅੱਠ ਵੱਜ ਗਏ, ਆਪਣੇ ਚਾਰ ਕੁ ਘੰਟੇ ਜਾਂ ਪੰਜ ਘੰਟੇ ਦਾ ਕੰਮ ਹੋਣ ਹੋਣਾ ਤੇ ਆਪਾਂ ਨੂੰ ਸਵੇਰੇ ਅਰਲੀ ਫਿਰ ਆਉਣਾ ਪੈਣਾ, ਕਿਉਂਕਿ ਆਪਾਂ ਨੂੰ ਨੌ ਵਜੇ ਚਾਹ ਤੇ ਜਿਹੜਾ ਪਕੌੜੇ ਵਗੈਰਾ ਸਨੈਕ ਜਿਹੜੇ ਉੱਥੇ ਰੈਡੀ ਚਾਹੀਦੇ।
ਹਾਂਜੀ ਬਿਲਕੁਲ। ਹੂੰ
ਸੋ ਆਪਾਂ ਨੂੰ ਟਾਈਮ ਉਨਾ ਕੁ ਆ ਤੇ ਆਪਣੀ ਟੀਮ ਕਾਫੀ, ਭਰਾ ਆਪਣੇ ਸਾਰੇ ਆ ਜਾਣੇ ਹੁਣ ਤੇ ਆਪਾਂ ਇਕੱਠੇ ਹੋ ਕੇ ਜ਼ੋਰ ਮਾਰ ਦੇਣਾ। ਸੋ ਕਰਦੇ ਹੁਣ।
ਉਧਰ ਆਲੂ ਉਬਾਲ ਕੇ ਰੱਖੇ ਨੇ ਭਾਜੀ।
ਉਧਰ ਆਲੂ ਆ ਜੀ।
ਠੀਕ ਹੈ ਜੀ, ਇਹ ਬ੍ਰੈਡ ਪਕੌੜਿਆਂ ਵਾਸਤੇ
ਹਾਂਜੀ, ਇਹ ਇੱਕ ਸੌ ਵੀਹ ਬ੍ਰੈਡਾਂ ਉਹ ਭਰਨੀਆਂ ਤੇ ਫਿਰ ਉਹਨੂੰ ਆਪਾਂ ਜਿਹੜਾ ਬਣਾਉਣੇ ਆ ਉਹਨਾਂ ਦੇ ਬ੍ਰੈਡ ਪਕੌੜੇ ਤੇ ਨਾਲ ਫਿਰ ਹੋਰ ਦੂਜੇ ਪਕੌੜੇ ਬਣਾਵਾਂਗੇ।
ਪੈਕੇਟ, ਠੀਕ ਆ, ਠੀਕ ਹੈ ਜੀ। ਤੇ ਤੁਸੀਂ ਇੱਧਰ ਕੀ ਕਰਨ ਲੱਗੇ ਹੋ ਭਾਜੀ? ਤੜਕੇ ਦੀ ਤਿਆਰੀ?
ਤੇ ਹਾਂਜੀ, ਕੀ- ਸਵੇਰ ਨੂੰ ਚਿੱਟੇ ਛੋਲੇ ਬਣਨੇ ਜੀ ਤੇ ਨਾਲ ਬਣਨੀ ਹੈ ਕੜ੍ਹੀ ਤੇ ਨਾਲ ਚੌਲ ਬਣਨੇ ਜੀ, ਪੁਲਾਓ, ਜੀਰਾ ਪੁਲਾਓ।
ਕੀ ਬਾਤ ਹੈ, ਓਕੇ, ਵਾਹ ਕੀ ਬਾਤ ਹੈ।
ਤੇ ਤੇ ਇਹਦੇ 'ਚ ਆਪਾਂ ਤੜਕਾ ਭੁੰਨ ਲੈਣਾ ਹੁਣ ਇਕੱਠਾ ਹੀ ਕਰਕੇ, ਤੇ ਆਪਣੇ ਕੋਲ ਤਕਰੀਬਨ ਚਾਲੀ ਤੋਂ ਪੰਤਾਲੀ ਕਿਲੋ ਛੋਲੇ ਜਿਹੜੇ ਆਪਾਂ ਬਣਾਉਣੇ ਆ, ਤੇ ਉਹ ਵਾਧੂ ਹੋ ਜਾਂਦੇ ਆ। ਚਾਲੀ ਪੰਤਾਲੀ ਕਿਲੋ ਕਾਫੀ ਹੁੰਦੇ ਆ।
ਦੋ ਪਤੀਲੇ ਭਰਨੇ ਆ।
ਸਾਹਮਣੇ ਮਸਾਲਿਆਂ ਦਾ ਸਟਾਕ ਆ ਸਾਰੇ। ਮੈਂ ਮਸਾਲੇ ਰੱਖੇ ਹੋਏ ਆ ਇੱਧਰ ਸਾਰੇ।
ਇੱਕ ਮਿੰਟ, ਇੱਕ ਮਿੰਟ ਰੁਕੀ, ਇੱਕ ਮਿੰਟ ਰੁਕੀ, ਇੱਕ ਮਿੰਟ ਰੁਕੀ, ਮੈਨੂੰ ਗਾਲ ਲੈਂਦੇ ਪਹਿਲੇ ਚਲੋ।
ਮੈਂ ਭਾਈ ਕਹਿ ਦਿੰਦੇ ਆ, ਕਿਹੜਾ ਸੌਖਾ ਵਾ ਲਾਉਣਾ ਇੰਨਾ ਤੜਕਾ ਨਾ।
ਇਹ ਭਾਜੀ ਥੋੜਾ ਟਾਈਮ ਕੰਜ਼ਿਊਮਿੰਗ ਆ, ਉਹਦਾ ਸ਼ਾਰਟਕਟ ਵੀ ਹੋ ਜਾਂਦਾ, ਪਰ ਆਪਾਂ ਨੂੰ ਹੁੰਦਾ ਵੀ ਹੁਣ ਸੰਗਤ ਨੇ ਆਉਣਾ, ਫਿਰ ਇੰਨੀ ਦੂਰੋਂ ਆਉਣਾ, ਉਹ ਚੰਗੀ ਤਰ੍ਹਾਂ ਖੁਸ਼ ਹੋ ਕੇ ਖਾਵੇ ਵੀ ਹਰੇਕ ਕੋਈ, ਤਾਂ ਚੀਜ਼ ਪਚੇ ਵੀ।
ਅੱਛਾ, ਹਾਂ,
ਆਪਾਂ ਬਿਲਕੁਲ ਦੇਸੀ ਤਰੀਕੇ ਨਾਲ, ਕੋਈ ਮਸਾਲਾ ਨਹੀਂ ਵਾਧੂ ਪਾਉਣਾ ਇਹਦੇ, ਬਿਲਕੁਲ ਜਿਹੜਾ ਰਵਾਇਤੀ ਤਰੀਕੇ ਨਾਲ ਆਪਾਂ ਸਿੰਪਲ ਲੂਣ, ਮਿਰਚ, ਮਸਾਲਾ, ਹਲਦੀ, ਉਹਦੇ ਨਾਲ ਹੀ ਬਣਾਉਣਾ।
ਬਿਲਕੁਲ ਬਿਲਕੁਲ ਸਹੀ ਆ। ਗੁੱਡ ਮਾਰਨਿੰਗ ਜੀ ਤੇ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਗਲਾ ਦਿਨ ਆ ਜੀ ਅੱਜ। ਰਾਤੀ ਅਸੀਂ ਤਕਰੀਬਨ ਸਾਢੇ ਬਾਰਾਂ ਪੌਣੇ ਇੱਕ ਵਜੇ ਘਰੇ ਆਏ ਆ ਤੇ ਤਿਆਰੀ ਹਾਲੇ ਵੀ ਰਹਿੰਦੀ ਸੀ। ਸਵੇਰੇ ਵੀ ਆਪਣੇ ਵੀਰ ਕਾਫੀ ਭੈਣਾਂ ਮਤਲਬ ਉੱਥੇ ਸੇਵਾ ਕਰਨ ਗਏ ਸੀ, ਪ੍ਰਸ਼ਾਦੇ ਵਗੈਰਾ ਵੀ ਤਿਆਰ ਕਰਨੇ ਸੀਗੇ। ਤਾਂ ਤਕਰੀਬਨ ਸਾਢੇ ਤਿੰਨ ਤੋਂ ਪੰਜ ਹਜ਼ਾਰ ਐਵਰੇਜ ਜਿਹੜੀ ਹੁੰਦੀ ਆ, ਮਤਲਬ ਆਉਂਦੀ ਆ ਸੰਗਤ ਇੱਥੇ ਅੱਜ ਦੇ ਦਿਨ। ਸੋ ਉੱਥੇ ਚੱਲੇ ਆ ਹੁਣ ਆਪਾਂ। ਮੈਂ ਸਵੇਰ ਦੀ ਤਿਆਰੀ ਤਿਉਰੀ ਜੀ ਖਿੱਚ ਲਈ, ਤਾਂ ਉੱਥੇ ਪਹੁੰਚਦੇ ਆ ਗਰਾਊਂਡ ਦੇ ਵਿੱਚ, ਦੇਖਦੇ ਆ ਕੀ ਹਿਸਾਬ ਕਿਤਾਬ ਆ। ਨਾਲੇ ਸਾਰੀਆਂ ਟੀਮਾਂ ਨੂੰ, ਵੀਰਾਂ ਨੂੰ, ਪਰਿਵਾਰਾਂ ਨੂੰ ਮਿਲਾਂਗੇ ਉੱਥੇ, ਵਧੀਆ ਲੱਗੂਗਾ। ਤੇ ਮੈਂ ਹਲਕਾ ਫੁਲਕਾ ਮੈਂ ਕਿਹਾ ਚੱਲ ਨਾਸ਼ਤਾ ਕਰ ਚੱਲਦੇ ਆ। ਨਾਸ਼ਤੇ ਵਿੱਚ ਮੈਂ ਸਮੂਦੀ ਜੀ ਬਣਾ ਲੈਂਦਾ ਹੁੰਦਾ, ਤਾਂ ਫਿਰ ਗਰਮੀ ਵੀ ਆ ਹੁਣ ਥੋੜੀ ਜੀ। ਤਾਂ ਦੇਖੋ ਮੈਂ ਜਿਵੇਂ ਓਟਸ, ਬਨਾਨਾ, ਬਲੂਬੇਰੀਜ਼ ਵਿੱਚ ਥੋੜੇ ਨਟਸ ਵਗੈਰਾ ਪਾ ਕੇ ਨਾ ਤੇ ਤਿਆਰੀ ਖਿੱਚ ਲਈ, ਇੱਕ ਵਾਰ ਇਹਨੂੰ ਗ੍ਰਾਈਂਡ ਕਰਕੇ ਪੀ ਕੇ ਫਿਰ ਆਪਾਂ ਤੁਰਦੇ ਹਾਂ। ਮਿਲਦੇ ਆ ਜਿਹੜੀ ਉੱਥੇ ਫਿਰ, ਤਿਆਰ ਹੋ ਕੇ ਆ ਜਾਓ ਤੁਸੀਂ ਵੀ, ਹਨਾ?
ਹਾਂ, ਤੇ ਬਸ ਆਇਆ ਮੈਂ, ਪਾਣੀ ਲੱਗ ਗਿਆ ਮੇਰਾ।
ਅੱਛਾ,
ਹਾਂ, ਤੇ ਬਸ ਮੈਂ ਤਿਆਰ ਹੋ ਕੇ ਆ ਜਾਣਾ ਹੁਣ।
ਹਾਂ ਨਾ ਵਧੀਆ ਜਿਹੜੀ।
ਹੋਰ ਆਏ ਹੁਣ ਜਾਂਦੇ ਜਾਂਦੇ ਪਾਣੀ ਲਾ ਦੀ ਇੱਕ ਵਾਰੀ।
ਹਾਂ, ਗਰਮੀ ਹੋ ਗਈ ਹੈ ਨਾ ਉਦਾਂ ਵੀ।
ਆਈ ਹੁਣ ਧੁੱਪ ਅੱਜ ਬਹੁਤ ਹੈ।
ਹੂੰ ਸਿਕਿਉਰਿਟੀ ਵੀ ਲੱਗ ਗਈ ਬਾਹਰ ਤੇ ਪਾਰਕਿੰਗ ਦਾ ਕਿਉਂਕਿ ਕਾਫੀ ਪ੍ਰੋਬਲਮ ਆ ਜਾਂਦੀ ਆ, ਸੋ ਉਸ ਹਿਸਾਬ ਨਾਲ ਦੇਖਦੇ ਆ ਅੱਜ ਕਿੱਦਾਂ ਹੁੰਦੀ ਆ।
ਉਹ ਤਾਂ ਲੈ ਆਉਣੇ ਆ।
ਲੈ ਆਓ ਉਹਦਾ।
ਪ੍ਰੋਬਲਮ ਉਦੋਂ ਹੁੰਦੀ ਜਦੋਂ ਡਿਲੀਟ ਕਰ ਦਿੰਦੇ।
ਪਕੌੜੇ ਖਾਸ ਤੁਹਾਡੇ ਲਈ ਬਣੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਆਓ ਮਹਾਰਾਜ, ਕੀ ਹਾਲ ਚਾਲ? ਤੁਸੀਂ ਸੁਣਾਓ।
ਠੀਕ ਠਾਕ ਹੋ?
ਜਿੱਦਾਂ ਦੇਖੋ ਤੁਸੀਂ ਤੁਸੀਂ ਦੇਖਦੇ ਆ ਕਸ਼ਮੀਰ ਤੋਂ ਲੈ ਕਸ਼ਮੀਰ ਤੋਂ ਲੈ ਲੈ ਕੇ ਉਹ
ਵਾਹ, ਵਧੀਆ ਵਧੀਆ।
ਲੈ,
ਕੰਨਿਆ ਕੁਮਾਰੀ ਦੇ ਭਾਰਤ ਇੱਕ ਵਾਰ
ਹੋਰ ਅੰਕਲ ਜੀ ਕਿੱਦਾਂ?
ਥੋੜਾ ਜਿਹਾ ਹੋਰ ਗਾਂਹ ਕਰਦੇ।
ਕਿ ਮੈਂ
ਤੁਸੀਂ ਹੁਣ ਚਾਹ ਪੀਣ ਲੱਗੇ ਹੋ? ਤੇ ਸਭ ਸਭ ਨੂੰ ਪਿਲਾ ਕੇ ਹੈ, ਚੰਗੀ ਗੱਲ ਆ।
ਆਏ ਹੁਣ ਹੁਣੇ ਪੀਣੀ ਆ।
ਦੇਖ ਲੈ, ਕਹਿੰਦਾ ਹੁਣੇ ਆਏ।
ਇੱਥੇ ਤਾਂ ਹੁਣੇ ਪਹੁੰਚੇ, ਇੱਥੇ ਰਾਤ ਦੇ ਗਏ ਹੋਵੋਗੇ।
ਆਹੋ, ਨਹੀਂ ਅੱਜ ਅੱਜ ਚਟਣੀ ਬੜੀ ਨਾਲ ਹੱਥ ਕਰਾਈ ਹੈ, ਹਰੀ ਚਟਣੀ।
ਏਦਾਂ ਹੀ ਕਰਾਈ ਦੀ ਅੱਤ।
ਅੱਛਾ, ਨਾ ਮੈਂ ਖਾਧੀ ਆ, ਬਹੁਤ ਵਧੀਆ ਬਣੀ ਆ ਚਟਣੀ, ਮੱਠੀਆਂ ਤੇ ਆਪਣਾ ਬੇਸਣ, ਬਹੁਤ ਵਧੀਆ ਜੀ।
ਤੁਸੀਂ ਖਾ ਕੇ ਦੇਖੋ ਨਾ।
ਸੋਹਣੀ ਰੌਣਕ ਲੱਗ ਗਈ ਹੈ ਨਾ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਚੱਲ ਰਿਹਾ ਪ੍ਰਬੰਧ ਸਾਰਾ?
ਹਾਂਜੀ, ਪ੍ਰਬੰਧ ਇਦਾਂ ਆ ਵੀ ਅੱਜ ਬੜਾ ਖੁਸ਼ੀਆਂ ਦਾ ਦਿਨ ਹੈ।
ਹਾਂਜੀ,
ਸਾਡਾ Bay of Plenty Sports and Culture Club the team ਵੱਲੋਂ ਜਿਹੜਾ ਸਾਲਾਨਾ ਜੋੜ ਮੇਲਾ ਕਰਾਇਆ ਜਾਂਦਾ ਕਬੱਡੀ ਦਾ ਮਹਾਕੁੰਭ, ਤੇ ਤਿਆਰੀਆਂ ਪੂਰੀਆਂ, ਤੁਸੀਂ ਲੰਗਰ ਦੇਖ ਸਕਦੇ ਹੋ, ਚਾਹ ਰੈਡੀ ਹੈ ਤੇ ਖਾਣ ਪੀਣ ਦਾ ਸਮਾਨ ਰੈਡੀ ਹੈ, ਤੇ ਲੋਕਾਂ ਨੇ ਸੋਹਣੇ ਸੋਹਣੇ ਕੱਪੜੇ ਪਾ ਕੇ ਮੇਲੇ ਦੀ ਹਾਜ਼ਰੀਆਂ ਲਾਉਣੀ ਸ਼ੁਰੂ ਕਰਤੀਆਂ।
ਬਹੁਤ ਸੋਹਣਾ ਜੀ,
ਟੀਮਾਂ ਪਹੁੰਚ ਗਈਆਂ, ਮੈਚ ਸ਼ੁਰੂ ਸ਼ੁਰੂ ਹੋਣ ਦੀ ਤਿਆਰੀ ਹੈ ਤੇ ਫੁੱਟਬਾਲ ਦੇ ਚੱਲ ਰਹੇ ਆ, ਹਾਕੀ ਦੇ ਚੱਲ ਰਹੇ ਆ, ਬੈਡਮਿੰਟਨ ਦੇ ਮੁਕਾਬਲੇ ਚੱਲ ਰਹੇ ਆ।
ਬਿਲਕੁਲ।
ਤੇ ਸਭ ਦੀ ਖੁਸ਼ੀ ਦੀ ਗੱਲ ਇਹ ਹੈ ਵੀ ਮੌਸਮ ਬਹੁਤ ਸੋਹਣਾ ਅੱਜ, ਤੇ ਨਾ ਹੀ ਹਵਾ ਆ, ਨਾ ਹੀ ਬੱਦਲ ਹੈ, ਨਾ ਹੀ ਮੀਂਹ ਆ, ਤੇ ਖਾਣ ਪੀਣ ਦੀ ਅਸੀਂ ਕੋਸ਼ਿਸ਼ ਕੀਤੀ ਹੈ ਵੀ ਕੋਈ ਤੋਟ ਨਾ ਆਵੇ।
ਹੂੰ ਹਾਂ, ਬਹੁਤ ਸੋਹਣਾ ਪ੍ਰਬੰਧ ਆ।
ਤੇ ਸਾਰਿਆਂ ਨੂੰ ਜਿਹੜੇ ਬੰਦੇ ਮੇਰੇ ਵੀਰ ਦੇਖਣਗੇ ਜੀ, ਆਓ ਜਲਦੀ ਜਲਦੀ ਮੇਲੇ ਦੀ ਰੌਣਕ ਵਧਾਓ ਤੇ ਜੀ ਆਇਆਂ ਨੂੰ, ਤੇ ਇੱਥੇ ਆ ਕੇ ਆਪਣੇ ਖੁਸ਼ੀਆਂ ਲਓ, ਆਨੰਦ ਲਓ।
ਹੂੰ ਟੀਚਰਾਂ ਕਰਦੇ ਸੀ ਵੀ ਤੂੰ ਛਤਰੀ ਚੱਕੀ ਫਿਰਦਾ, ਪਰ ਇੱਕ ਛਤਰੀ ਹੋਰ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਭਾਜੀ, ਵੈਲ ਡਨ। ਛਤਰੀ ਨਾਲ ਬਚਾਅ ਆ ਹਨਾ?
ਹਾਂਜੀ, ਧੁੱਪ ਤੋਂ ਬਚਾਇਆ, ਨਹੀਂ ਤਾਂ ਸਨਬਰਨ ਹੋ ਜਾਂਦਾ ਜੀ।
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ। ਕੱਲੀ ਇਹ ਮੀਂਹ ਤੋਂ ਨਹੀਂ, ਧੁੱਪ ਤੋਂ ਬਚਾਉਂਦੀ ਆ।
ਹਾਂਜੀ, ਧੁੱਪ ਤੋਂ ਵੀ ਬਚਾਉਂਦੀ ਆ।
ਹਾਂ, ਵਾਲੀਬਾਲ ਦੀਆਂ ਟੀਮਾਂ ਆਪਣਾ ਪ੍ਰਬੰਧ ਕਰਦੇ ਹੋਏ ਇੱਧਰ ਸਾਰਾ ਆਕਲੈਂਡ ਵਾਰੀਅਰਸ ਕਲੱਬ ਹੈ। ਇੱਧਰ ਆਪਣੇ ਲਾਈਵ ਜਿਹੜਾ ਚੱਲਣਾ ਮੈਚ, ਉਹਦੀ ਤਿਆਰੀ ਚੱਲ ਰਹੀ ਆ ਤੇ ਜਗ੍ਹਾ ਜਗ੍ਹਾ ਤੁਹਾਨੂੰ ਸਿਕਿਉਰਿਟੀ ਵਾਲੇ ਬੰਦੇ ਵੀ ਦਿਖ ਰਹੇ ਨੇ ਤੇ ਆਪਣਾ ਮੈਂ ਲੱਭ ਰਿਹਾ ਸਾਡੇ ਇੱਕ ਭਾਜੀ ਨੂੰ, ਜੇ ਲੱਭ ਜਾਣ ਤਾਂ ਵਧੀਆ ਗੱਲ ਆ, ਮੈਂ ਉਹਨਾਂ ਨੂੰ ਥੋੜਾ ਜਿਹਾ ਸਮਾਨ ਦੇਣਾ।
ਤੁਹਾਡਾ ਕਲੱਬ ਦਾ ਬਹੁਤ ਬਹੁਤ ਸਵਾਗਤ। ਜੀ ਆਇਆਂ ਨੂੰ। ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਤੇ ਅੱਜ ਕਬੱਡੀ ਦੇ ਬਹੁਤ ਵਧੀਆ ਮੁਕਾਬਲੇ ਜਿਹੜੇ ਜਲਦੀ ਸਟਾਰਟ ਹੋ ਜਾਣਗੇ।
ਲੱਭ ਗਏ, ਲੱਭ ਗਏ ਸਾਡੇ ਸ਼ਰਨ ਭਾਜੀ, ਲੱਭ ਗਏ।
ਸੋ ਜਾਵੇ newzealand ਕਬੱਡੀ ਫੈਡਰੇਸ਼ਨ ਦੇ ਬੈਨਰ ਹੇਠ ਅੱਜ ਦਾ ਇਹ ਹੋਣ ਜਾ ਰਿਹਾ ਮਹਾਕੁੰਭ, ਜਿਵੇਂ ਪਹਿਲਾਂ ਟੀਮ ਪੁੱਕੀ ਦੇ ਵਿੱਚ ਸੋ ਨਾਲ ਦੀ ਨਾਲ ਨਿਊ ਪਲਾਂਟੀ ਦੀ ਸਾਰੀ ਟੀਮ ਬਹੁਤ ਵਧਾਈ ਦੀ ਪਾਤਰ ਹੈ, ਜਿਨ੍ਹਾਂ ਅੱਜ
ਭਾਜੀ ਕਦੋਂ ਦਾ ਲੱਭ ਰਿਹਾ ਤੁਹਾਨੂੰ ਮੈਂ, ਮੈਂ ਬਹੁਤ ਦੇਰ ਦਾ ਲੱਭ ਰਿਹਾ ਤੁਹਾਨੂੰ ਮੈਂ, ਸਕਰੀਨਾਂ ਪਿੱਛੇ ਲੁਕੇ ਹੋਏ ਹੋ। ਅੱਛਾ, ਇਹ ਜਿਹੜਾ ਟਰੱਕ ਆਇਆ ਇਹ ਜ਼ਰੂਰੀ ਹੁੰਦੇ ਆ ਕਿਉਂਕਿ ਸਟੇजेस ਤਾਂ ਵੈਸੇ ਲਵਾਈਆਂ ਨੇ ਆ ਬੈਠਣ ਨੂੰ ਜਾਂ ਹੋਰ ਕੰਮਾਂ ਵਾਸਤੇ ਨਾ, ਇਹਦਾ ਸਾਰਾ ਡੈਕ ਯੂਜ਼ ਕਰਦੇ ਆ।
ਇਹ ਤਾਂ ਵਧੀਆ ਪ੍ਰਬੰਧ ਕੀਤਾ। ਸੋ ਕੱਲ ਵੀ ਜਿਹੜਾ ਮੇਲਾ ਸ਼ੁਰੂਆਤ ਕੀਤੀ ਗਈ ਸੀ, ਜਿਹਨੂੰ ਫੈਮਿਲੀ ਫਨ ਡੇ, ਜਿਹੜਾ ਹਰਦੇਵ
ਇੱਧਰ ਸ਼ਰਨ ਭਾਜੀ ਆ ਸਾਰੇ ਡੇਲੀ ਖਬਰੀ ਤੋਂ।
ਹਰਦੇਵ ਮਾਹੀ ਨੰਗਲ ਜੀ ਉਹਨਾਂ ਤੋਂ ਬਹੁਤ ਸੋਹਣੇ ਗੀਤ ਸੁਣੇ।
ਮਾਹੀ ਨੰਗਲ ਜੀ ਉਹਨਾਂ ਤੋਂ ਬਹੁਤ ਸੋਹਣੇ ਗੀਤ ਸੁਣੇ। ਸੋ ਸਿਕਿਉਰਿਟੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਬਹੁਤ ਸਾਰੀਆਂ ਕਾਰਾਂ ਜਿਹੜੀਆਂ ਇਸ ਗਰਾਊਂਡ ਦੇ ਵਿੱਚ ਨਾ ਆਉਣ।
ਅੱਛਾ, ਕੱਲ੍ਹ ਨਾ ਐਕਚੁਅਲੀ ਫੈਮਿਲੀ ਫਨ ਡੇ ਸੀਗਾ ਔਰ ਇਹ ਤਾਂ ਉਹ ਵੀ ਬਹੁਤ ਹੀ ਵਧੀਆ ਰਿਹਾ। ਹਲਕੀਆਂ ਫੁਲਕੀਆਂ ਮੈਂ ਜਿਵੇਂ ਹਾਈਲਾਈਟਸ ਨੇ ਇਹਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ, ਬਟ ਮੇਨਲੀ ਨਾ ਜਿਵੇਂ ਫੈਮਿਲੀ ਬੱਚਿਆਂ ਵਾਸਤੇ ਛੋਟੇ ਤੋਂ ਲੈ ਕੇ ਪੰਜ ਸਾਲ ਤੋਂ ਲੈ ਕੇ ਸੋਲਾਂ ਅਠਾਰਾਂ ਸਾਲ ਤੱਕ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ, ਬੜਾ ਆਨੰਦ ਆਇਆ।
ਅਵਤਾਰ ਸਿੰਘ ਜੀ, ਸਿਕਿਉਰਿਟੀ ਨੂੰ ਪਲੀਜ਼ ਇੱਕ ਵਾਰੀ ਕਹਿ ਦਿਓ, ਕਿਉਂਕਿ ਮੈਦਾਨ ਦੇ ਵਿੱਚ ਇੱਥੇ ਇਹ ਫੁੱਟਬਾਲ ਦਾ ਮੈਦਾਨ ਹੈ, ਸੋ ਆਪਾਂ ਚਾਹੁੰਦੇ ਨਹੀਂ ਕਿ ਆਪਣੀ ਲੇਟ ਆਵੇ ਕੋਈ। ਤੇ ਨਾਲ ਸੁੱਖਾ ਸੋਲੋ ਵੀਰ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਪਾਂਸਰ ਭਰਾਵਾਂ ਦੇ ਜਿਹੜੇ ਨਾਮ ਆ ਬੇਨਤੀ ਕਰਦੇ ਆ ਜਾਰੀ ਕੀਤੀ ਜਾਵੇ।
ਤੇ ਨਾਲ ਦੀ ਨਾਲ ਇੱਕ ਜਿਹੜੇ ਜਿਵੇਂ ਕਹਿ ਸਕਦੇ ਆ ਵੀ ਏਟੀਜ਼ ਨਾਈਨਟੀਜ਼ ਦੇ ਬੱਚੇ ਆ ਨਾ, ਜਿਹੜੇ ਉਦੋਂ ਜਿਨ੍ਹਾਂ ਦਾ ਬਰਥ ਹੋਇਆ ਉਹਨਾਂ ਨੂੰ ਪਤਾ ਹੋਣਾ, ਉਦੋਂ ਬੜਾ ਇੱਕ ਵਧੀਆ ਸਿੰਗਰ ਹੁੰਦੇ ਸੀਗੇ ਜੀ ਆਪਣੇ ਹਰਦੇਵ ਮਾਹੀ ਨੰਗਲ।
ਸੋ ਜਿਵੇਂ ਜਿਵੇਂ ਸਾਡੇ visitor ਪਹੁੰਚਦੇ ਜਾਂਦੇ ਆ, ਅਸੀਂ ਉਹਨਾਂ ਨੂੰ ਯਾਦ ਜਾਵਾਂਗੇ।
ਉਹ ਇਸ ਟਾਈਮ ਜਿਨ੍ਹਾਂ ਨੂੰ ਪਤਾ ਵਾ newzealand ਦੇ ਵਿੱਚ ਰਹਿੰਦੇ ਆ, ਆਕਲੈਂਡ ਦੇ ਵਿੱਚ ਰਿਹਾਇਸ਼ ਆ ਉਹਨਾਂ ਦੀ।
ਬਹੁਤ ਸਾਰੇ ਸਾਡੇ ਪਿਆਰੇ ਮਿੱਤਰ ਤਕਰੀਬਨ ਸਾਲ ਤੋਂ ਚੌਵੀ ਪੱਚੀ ਸਾਲ ਤੋਂ ਜਾਂ ਵੀਹ ਸਾਲ ਤੋਂ ਲੰਬੇ ਸਮੇਂ ਤੋਂ ਜੁੜੇ ਆ, ਪਰਿਵਾਰ ਵਾਂਗ ਜੁੜੇ ਆ, ਉਹਨਾਂ ਦੀ ਸਾਡੇ ਨਾਲ ਤੋਂ ਬਿਨਾਂ ਮੇਲਾ ਉਹਨਾਂ ਨੂੰ ਹਮੇਸ਼ਾ ਯਾਦ ਸਟਾਲ ਤੇ ਕਰ ਲਈ।
ਤਾਂ ਉਹਨਾਂ ਦਾ ਅਖਾੜਾ ਲੱਗਿਆ, ਖੁੱਲ੍ਹਾ ਅਖਾੜਾ ਇਸ ਜਗ੍ਹਾ ਤੇ, ਬੜਾ ਆਨੰਦ ਆਇਆ ਉਹਦਾ ਵੀ ਸੁਣ ਕੇ, ਬੜਾ ਇੰਜੋਏ ਕੀਤਾ। ਸ਼ਾਮ ਨੂੰ ਅਸੀਂ ਜਿਵੇਂ ਪੰਜ ਕੁ ਵਜੇ ਸਟਾਰਟ ਹੋਇਆ ਤਾਂ ਸੱਤ ਕੁ ਵਜੇ ਤੱਕ ਉਹਨਾਂ ਨੇ ਜਿਵੇਂ ਆਪਣਾ ਬਹੁਤ ਹੀ ਸੋਹਣਾ ਖੁੱਲ੍ਹਾ ਅਖਾੜਾ ਲਾਇਆ ਪੰਜਾਬੀ ਦੇ ਵਿੱਚ ਪੁਰਾਣੇ ਟਾਈਮਾਂ ਦੀ ਤਰ੍ਹਾਂ, ਤੇ ਮੈਂ ਉਹਦੀਆਂ ਵੀ ਥੋੜ੍ਹੀਆਂ ਹਾਈਲਾਈਟਸ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਬਾਕੀ ਮਿਲਦੇ ਰਵਾਂਗੇ ਸਾਰਿਆਂ ਨੂੰ, ਗੱਲਬਾਤ ਕਰਦੇ ਰਵਾਂਗੇ, ਨਾਲੇ ਤੁਹਾਨੂੰ ਅੱਜ ਦੇ ਮੇਲੇ ਦਾ ਰੌਣਕ ਸਾਰੀ ਦਿਖਾਵਾਂਗੇ। ਵੀਡੀਓ ਨੂੰ ਹੁਣੇ ਹੁਣੇ ਲਾਈਕ ਕਰ ਦਿਓ ਤੇ ਨਾਲ ਦੀ ਨਾਲ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਜ਼ਰੂਰ ਕਰ ਲਿਓ ਜੀ।
ਹਾਂਜੀ, ਕੰਮ ਨੂੰ ਲੈ ਗਿਆ, ਲੈ ਗਿਆ, ਹੱਥ ਨਾਲ ਭੁਲੇਖਾ ਸਿੰਘ ਲੈ ਵੀ ਲੈ।
ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ
ਪਿੱਛੇ ਆ ਗਿਆ, ਖੇਡ ਖੇਡ ਕੰਮ ਨੂੰ ਲੈ ਵੀ ਕਮਾਲ ਹੀ ਕਰਤਾ ਜੀ। ਇੱਕ ਕਰੋੜ ਹੋਰ, one more, one more, one more.
ਉਹ ਬਸ ਕਰੋ
Okay okay, ਹੋ ਰਹਿਣ ਦੋ, ਕਮਾਲ ਦੀ ਗੱਲ ਕਰੀ, ਲੱਤਾਂ ਦੀ ਘੁੱਟੀਆਂ ਘਟ ਜਾਣੀਆਂ।
ਓਏ।
ਸ਼ਾਬਾਸ਼।
Nice one, nice one.
ਉੱਪਰ ਦੀ, ਉੱਪਰ ਦੀ, ਗੋਡਾ ਤੋਂ ਉੱਪਰ ਦੀ, ਉਹ ਚੱਕੋ ਕੌਲ ਕਰਦੀਆਂ ਵਿੰਗੀਆਂ। ਉਹ ਲੈ ਗਏ ਅੰਕਲ ਖਿੱਚ ਕੇ ਲੈ ਗਏ। ਚੌਂਹਠ ਸਾਲ ਲੱਗਦੀ ਉਮਰ, ਏਦਾਂ ਤੇ ਲੱਗਦਾ ਇਹਦੇ ਚੌਦਾਂ ਪੰਦਰਾਂ ਸਾਲ ਦਾ ਮੁੰਡਾ ਭੱਜਾ ਫਿਰਦਾ ਏ। ਖਿੱਚਦੀ ਲੈ ਗਿਆ, ਲੈ ਗਿਆ ਕੰਮ। ਵੈਰੀ ਨਾਈਸ, ਕੀ ਬਾਤ ਆ, ਕੀ ਬਾਤ ਆ, ਬਹੁਤ ਵਧੀਆ ਜੀ, ਵੈਰੀ ਗੁੱਡ।
ਗੇੜਾ ਮਾਰ ਕੇ ਕੰਧੂਰਾ ਸੁੱਕਾ ਲੰਘ ਜੂ ਬੈਲੀਆਂ ਦੇ ਪਿੰਡ ਵਿੱਚ, ਗੇੜਾ ਮਾਰ ਕੇ ਕੰਧੂਰਾ ਸੁੱਕਾ ਲੰਘ ਜੂ ਬੈਲੀਆਂ ਦੇ ਪਿੰਡ ਵਿੱਚ ਦੀ ਓ। ਮੇਰੀ ਨੇੜੇ ਹੋ ਕੇ ਸੁਣ ਲੈ ਤੂੰ ਗੱਲ ਵੇ, ਰੋਂਦੀ ਸਹੁਰਿਆਂ ਤੋਂ ਆਈ ਆਂ ਮੈਂ ਕੱਲ ਵੇ।
ਮੇਰੇ ਨੇੜੇ ਹੋ ਕੇ ਸੁਣ ਲੈ ਤੂੰ ਗੱਲ ਵੇ, ਰੋਂਦੀ ਸਹੁਰਿਆਂ ਤੋਂ ਆਈ ਆਂ ਮੈਂ ਕੱਲ ਵੇ। ਹਾਲ ਦਿਲ ਦਾ ਸੁਣਾਉਣਾ ਸਾਰਾ ਖੋਲ ਕੇ ਵੇ, ਮੈਂ ਤਾਂ ਮੇਰੇ ਚਿੱਤ ਚੋਰ ਨੂੰ। ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਜਿਵੇਂ ਤੈਨੂੰ ਵੇ ਮੈਂ ਚਾਹੁੰਦੀ ਡੁੱਬ ਜਾਣਿਆ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ, ਵੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ।
ਕਰੀਏ
ਸਤਿ ਸ਼੍ਰੀ ਅਕਾਲ ਰਣਜੀਤ,
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਬੌਂਟਲੀ
ਬੜੇ ਸੋਹਣੇ ਲੱਗ ਰਹੇ ਹੋ, ਚਿੱਟਾ ਕੁੜਤਾ ਪਜਾਮਾ ਹੈ, ਕੀ ਬਾਤ ਆ।
ਲੱਗ ਲੱਗਦੇ ਪਏ ਤੁਹਾਨੂੰ ਕੈਮਰੇ ਤੇ ਮੂਵੀ ਲੱਗਦੇ ਬਣਦੀ ਆ।
ਕੈਮਰੇ ਤੇ ਹੋਰ ਕਿੱਦਾਂ ਜੀ?
ਠੀਕ ਠਾਕ, ਵਧੀਆ ਜੀ, ਐਨ
ਬੌਂਟਲੀ ਲੱਖਾ ਵੀਰ ਨੇ ਦੱਸਿਆ ਬੌਂਟਲੀ ਦੀ ਟੀਮ ਜਿਹੜੀ
ਵਧੀਆ ਚੱਲ ਰਿਹਾ ਸਾਰਾ ਕੁਝ?
ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਫਿਲਹਾਲ
ਆ
ਗੁੱਡ
ਤਾਂ। ਹਾਂਜੀ, ਸਟਾਰਟ ਹੋ ਗਏ ਸਾਰਾ ਕੁਝ ਟਾਈਮ ਤੇ।
ਗਰਾਊਂਡ ਨੂੰ ਮੱਥਾ ਟੇਕ ਕੇ ਤੇ ਪੜਦੇ ਤੇ ਥਾਪੀ ਮਾਰ ਕੇ ਗਰਾਊਂਡ ਦੇ
ਨਾ, ਵਧੀਆ।
ਸਪੈਸ਼ਲੀ ਬੈਡਮਿੰਟਨ ਵਾਲੇ ਬਹੁਤ ਵਧੀਆ ਮੈਚ ਚੱਲਦੇ ਅੰਦਰ,
ਵਿੱਚ ਟੀਮ
ਓਕੇ, ਹਾਂ ਉਹ ਚੱਲ ਰਿਹਾ ਨਾਲ ਦੇ, ਉਧਰ ਵੀ ਦੇਖ ਕੇ ਆਉਨੇ ਆਪਾਂ ਅੰਦਰ ਜਾ ਕੇ।
ਉਹ ਇੰਡੋਰ ਚੱਲਦਾ ਆਪਣਾ ਬੈਡਮਿੰਟਨ, it's really cool. ਹਾਂ, ਕਿਉਂ ਮੈਂ ਉਦੋਂ ਨਾਰਮਲੀ ਖੇਡਦਾ, ਸੋ ਅੱਜ ਮੇਰਾ ਟਾਈਮ ਲੱਗੇ।
ਹਾਂਜੀ ਹਾਂ, ਨਹੀਂ ਤੁਸੀਂ ਹੋਰ ਪਾਸੇ ਬਿਜ਼ੀ ਰਹੇ ਹੋ ਅੱਜ।
ਮੈਨੂੰ ਆਪ ਸਾਰੇ ਪੁੱਛਦੇ ਕਿ ਤੂੰ ਕਿਉਂ ਨਹੀਂ ਖੇਡਦਾ? ਮੈਂ ਕਿਹਾ ਮੈਂ ਹੁਣ ਸਾਰਾ ਕੁਝ ਬਿਜ਼ੀ ਹੋ ਜਾਂਦੇ ਆਪਾਂ।
ਹਾਂ ਨਹੀਂ ਨਹੀਂ ਵਧੀਆ,
ਤੇ ਸੋਕਰ ਵੀ ਮੈਚ ਸਟਾਰਟ ਹੋ ਗਏ ਸੀ ਅਰਲੀ ਤੇ ਹਾਕੀ ਫਿਨਿਸ਼ ਹੋ ਗਈ ਹੈ। ਕਿਉਂ ਵੈਸੇ ਤਾਂ ਹਾਕੀ ਦਾ ਟੂਰਨਾਮੈਂਟ ਆਪਾਂ ਪਹਿਲਾਂ ਕਰਵਾ ਲਿਆ ਸੀ, ਪਰ ਇਹ ਸਪੈਸ਼ਲ ਦੋ ਤਿੰਨ ਮੈਚ ਕਰਵਾਏ ਸੀਗੇ ਜਿਹੜੇ ਐਗਜ਼ੀਬਿਸ਼ਨ ਸ਼ੋਅ ਮੈਚ ਹੁੰਦੇ ਜਿਹੜੇ ਆਪਾਂ।
ਠੀਕ ਆ। ਸ਼ੋਅ ਮੈਚ ਹੁੰਦੇ ਆ ਜਿਹੜੇ, ਹਾਂ ਉਹ ਬਹੁਤ ਸੋਹਣੇ ਹੋਏ ਆ ਬੱਚਿਆਂ ਦੇ, ਤੇ ਨਾਲੇ ਚੱਲ ਬੱਚਿਆਂ ਨੂੰ ਵਧੀਆ ਲੱਗਿਆ ਵੀ ਕਾਫੀ ਲੋਕ ਦੇਖਣ ਆਏ ਸਭ ਕੁਝ ਹੈ ਨਾ।
ਹੂੰ, ਵੈਰੀ ਨਾਈਸ। ਹੂੰ, ਯਾ ਯਾ ਵਧੀਆ ਸੀ।
ਹੂੰ, ਹੋਰ ਸਭ ਠੀਕ ਠਾਕ ਆ?
ਤੇ ਹੁਣ ਬਾਕੀ ਠੀਕ ਆ, ਹੁਣ ਕਬੱਡੀ ਸਟਾਰਟ ਹੋਣ ਲੱਗੀ ਬਾਰਾਂ ਵਜੇ, ਤੇ ਆ ਜਾਓ ਤੁਸੀਂ ਵੀ ਬਸ ਤੇ ਡਿਊਟੀਆਂ ਸੰਭਾਲੋ ਆਪਣੀਆਂ ਤੇ ਸਪਾਂਸਰ।
ਹਾਂ ਕੋਈ ਗੱਲ ਨਹੀਂ, ਬਿਲਕੁਲ ਬਿਲਕੁਲ, ਜਿਵੇਂ ਜਿਵੇਂ ਡੇ ਪ੍ਰੋਗਰੈਸ ਹੁੰਦਾ ਆਪਾਂ ਨਾਲ ਦੀ ਨਾਲ ਸ਼ੇਅਰ ਕਰਦੇ ਰਵਾਂਗੇ, ਹਨਾ।
ਹਾਂਜੀ ਹਾਂਜੀ ਹਾਂਜੀ, ਅਪਡੇਟ ਨਾਲ ਦੀ ਨਾਲ।
ਹਾਂ ਗੁਰਦੀਪ ਭਾਈ ਦੀ ਡਿਊਟੀ ਮੈਨੂੰ ਲੱਗਦਾ ਕਾਊਂਟਿੰਗ ਤੇ ਹੋਣੀ ਆ।
ਆ ਖੇਡ ਕਬੱਡੀ ਦਾ ਜਿਹੜਾ ਗੁਲਾਬ ਉਹ ਫੇਰ ਲਾਉਂਦੇ ਆ ਕਿ ਗੋਲ ਦੇ ਹੈ ਰਾਹਾਂ ਵਿੱਚ ਹੁੰਦੇ ਦੋ ਦਿਸਦੇ, ਚੜ੍ਹ ਆਉਂਦਾ ਚਾਅ ਜਦੋਂ ਖਿਡਾਰੀ ਵਿੱਚ ਦਿਸਦੇ, ਜਾਈਏ ਬਲਿਹਾਰੀ ਜੀ ਦੇ ਕਾਂਡੇ ਦੀ ਕੱਢੀ ਹੈ।
ਭਾਜੀ ਵੱਡੀ ਸੇਵਾ ਨਿਭਾਉਂਦੇ ਹੋਏ, ਗਲਾ ਜਾਂ ਕਲੱਬ ਮੈਂਬਰ ਦੇ ਪਾਉਂਦੇ ਹੋਏ।
ਦੇ ਸੱਟ ਨਾ ਲੱਗੇ ਔਰ ਵਾਹਿਗੁਰੂ ਮਿਹਰ ਕਰੇ।
ਸੁੱਖਾ ਇੱਥੇ, ਸੁੱਖਾ ਤੂੰ ਇੱਥੇ ਸਿਕਿਉਰਿਟੀ ਕੋਲ ਖੜਾ ਨਹੀਂ।
ਔਰ ਸਾਹਮਣੇ ਕਹਿੰਦੇ ਸਿਰੇ ਦਾ ਜੱਫਾ ਲੱਗ ਗਿਆ। ਪਿੰਦੇ ਦੀ ਉਡੀਕ ਸੀਗੀ, ਪਿੰਦਾ ਵੀ ਆਇਆ ਹੋਇਆ ਅੱਜ ਦੇ ਮੇਲੇ ਰਹੀ ਹੈ ਔਰ ਐਨ ਚਰਚਾ ਦੁਨੀਆ ਦੇ ਉੱਪਰ, ਗੱਗੀ ਤੇ ਸੱਤੀ, ਗੱਗੀ ਤੇ ਸੱਤੀ।
ਸਾਰੇ ਸਾਡੇ ਭਰਾ ਨੇ, ਬਹੁਤ ਬਹੁਤ ਧੰਨਵਾਦ। ਹਾਂਜੀ, ਰੈਫਰੀ ਅੰਪਾਇਰ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਮੈਦਾਨ ਦੇ ਵਿੱਚ ਆਉਣ। ਗੋਲਡਨ ਸਪਾਂਸਰਾਂ ਦੇ ਇੱਕ ਵਾਰ ਨਾਮ ਤੁਹਾਡੇ ਨਾਲ ਸਾਂਝੇ ਕਰ ਦੇਵਾਂ।
ਥੋੜਾ ਫੋਨ ਟੁੱਟ ਗਿਆ
ਅਮਨ ਜੀ ਤੇ ਅਮਰੀਕ ਜੀ, ਬਸ ਮੈਨੂੰ ਮਾਫ ਕਰਿਓ ਬੂਟਾ ਜੀ ਥੋੜਾ ਸਮਾਂ,
ਸਕਰੀਨ ਟੁੱਟੀ ਹੋਈ ਆ ਰਣਜੀਤ ਦੀ। ਫੋਨ ਠੀਕ ਆ ਮੇਰਾ,
ਬੰਦਾ, ਫੋਨ ਟੁੱਟੇ ਫੋਨ ਦੇ ਨਾਲ ਦੇ ਲੋ ਵੀਡੀਓ ਬਣਾ ਬਣਾ ਕੇ ਕਿੰਨੇ ਕਿੰਨੇ
ਕਿਉਂਕਿ ਸਪਾਂਸਰ ਵੀਰ ਵੀ ਬੜੇ ਜ਼ਰੂਰੀ ਨੇ, ਅਸੀਂ ਉਹਨਾਂ ਨੂੰ ਨਾਲ ਨਾਲ ਯਾਦ
ਬਹੁਤ ਵਧੀਆ ਬਣਾਉਂਦਾ ਨਾਲੇ
ਹੈ ਕਿੰਨੇ ਕਿੰਨੇ ਕੰਮ ਕਰੀ ਜਾ ਰਿਹਾ ਟੁੱਟੀ
ਕਰਦੇ ਜਾਈਏ। ਚਰਨਜੀਤ ਸਿੰਘ ਜੀ,
ਬਣਾਉਂਦਾ ਵੀ ਕੱਲ ਇਹਨੇ ਬਹੁਤ
ਸਕਰੀਨ ਦੇ ਨਾਲ।
ਔਨ ਸਕਰੀਨ ਬੇਇੱਜ਼ਤੀ
ਤਕਦੀਰ ਸਿੰਘ, ਦੀਪਕ
ਇਹ
ਕਰ ਰਿਹਾ ਮੇਰੀ।
ਕੁਮਾਰ ਸਾਹਿਬ ਮਾਦਰ, ਪੂਰਨ ਭਾਗ ਸਿੰਘ ਜੀ
ਐਕਚੁਅਲੀ ਇੱਧਰੋਂ ਨਾ ਜੇ ਜਿੰਨੇ ਵੀ ਦੇਖ ਰਹੇ ਦੂਜੇ ਪਾਸੇ ਦੇਖੋ, ਫੋਨ ਟੁੱਟਿਆ ਮੁੰਡੇ ਦਾ, ਸਕਰੀਨ ਟੁੱਟੀ ਹੋ। ਆਪਾਂ
ਇਹ ਦਿਖਣਾ
ਕੱਲੇ ਬਾਈ
ਜ਼ਿਆਦਾ ਦੇਖ ਦੇਖ ਕੇ
ਨਹੀਂ।
ਸਿਮਰਨਜੋਤ ਸਿਮਰਨਜੀਤ ਸਿੰਘ ਆਂਡਾ, ਤੀਰਥ ਸਿੱਧੂ, ਸੀਐਮ ਆਟੋ ਸੈਂਟਰ, ਸਾਡੇ ਚੰਨ ਜੀ
ਪੈਸੇ ਬਣਾਉਣੇ ਇਹਦੇ ਕੋਲ।
ਸਪਾਂਸਰਾਂ ਦੇ ਨਾਲ ਉੱਤੇ ਆ ਰਹੇ।
ਤੇ ਮਨੀ ਸੁੱਚਾ, ਕਮਲ ਸੁੱਚਾ ਦਾਵਾ, ਉਹ ਸਾਡੇ ਬੜੇ
ਪਾਣੀ ਦੀ ਨਾ ਇੱਕ ਬੜੀ ਪ੍ਰੋਬਲਮ ਆਉਂਦੀ ਆ, ਉਹਦਾ ਪਾਣੀ ਵਾਧੂ ਹੁੰਦਾ ਆਪਣੇ ਕੋਲ, ਬਟ ਲੋਕ ਦੋ ਚਾਰ ਘੁੱਟਾਂ ਭਰ ਕੇ ਬਾਕੀ ਬੋਤਲ ਉਦਾਂ ਹੀ ਸਿੱਟ ਦਿੰਦੇ ਆ।
ਧੰਨਵਾਦ।
ਇਹ ਕੰਮ ਵੈਸੇ ਨਹੀਂ ਕਰਨਾ ਚਾਹੀਦਾ ਆਪਾਂ ਨੂੰ, ਵੇਸਟੇਜ ਨਹੀਂ ਕਰਨੀ ਚਾਹੀਦੀ।
ਤੇ ਬੋਲ ਕਹਿੰਦੇ ਬੂਟੇ ਉਸਤਾਦ ਉਮਰੇ ਲਓ ਕਹਿੰਦੇ ਪਿੰਡ ਹੈ ਜ਼ਿਲ੍ਹੇ ਲੁਧਿਆਣੇ ਦਾ। ਐਨ ਟੱਕਰ ਸਿਰੇ ਦੀ ਆ ਮੇਰੇ ਮਤਲਬ ਬਗਲ ਚੜ ਗਈ ਆ। ਪਾਕੜ ਗੋਗੜੀਆਂ ਵਾਲਾ ਕਰਾਉਂਦਾ ਬਹਿ ਜਾ ਬਹਿ ਜਾ, ਕਰਾਉਂਦਾ ਬਹਿ ਜਾ ਬਹਿ ਜਾ। ਵਾਹ ਗੱਭਰੂ ਹੈ। ਮੈਂ ਖੇਡਦੀ ਦੁਨੀਆ ਤੇ ਚਰਚਾ ਮੇਰੇ ਵੀਰੋ। ਲਓ ਸਾਹਮਣੇ ਅੰਕਿਤ ਲਾੜ ਦੀ ਪਾਈ ਫਿਰ ਰੇਡ, ਗੇਲਣੀਆਂ ਵਰਗੇ ਪੱਟ ਪ੍ਰਦਰਸ਼ਨੀ ਡੌਲੇ, ਚੱਕੀ ਦੇ ਪੁਲ ਵਰਗੀ ਛਾਤੀ ਤੇ ਚਾਰ ਜਾਫੀ, ਤੇ ਚਾਰਾਂ ਵਿੱਚੋਂ ਮੈਂ ਵੇਖਦਾ ਵੀ ਪਰ ਬਿੰਦੂ ਪਟਵਾਲ ਦਾ ਫੈਸਲਾ ਵੀ ਨੰਬਰ ਧਾਵੀ ਦੇ ਖਾਤੇ ਹੈ।
ਲਓ ਇਹ ਦੋਨੇ ਫੜ ਲਓ।
ਵਾਹ, ਆਹ ਕੌਣ ਆਇਆ ਬਈ?
ਨਹੀਂ, ਮੈਂ ਮੂਹਰੋਂ ਦੰਦ ਨਿਕਲੇ ਹੋਏ, ਬੜਾ ਵਧੀਆ ਲੱਗਦਾ ਹੁੰਦਾ ਫੇਸ ਤੇਰਾ।
ਭਾਜੀ ਆਵੇ ਕੁਛ ਹੋਰ
ਆਜੋ।
ਦੱਸ ਦੋ। ਨਹੀਂ, ਮੈਂ ਤਾਂ ਆ ਗਿਆ, ਮੈਂ ਤਾਂ ਛਕ ਲਿਆ, ਤੁਸੀਂ ਦੱਸੋ। ਸੇਵਾ ਭਾਈ, ਛੋਲਿਆਂ ਦੇ ਵੱਟ ਕੱਢੇ ਪਏ ਨੇ ਹਨਾ,
ਮੂੰਹ ਵੀ ਲੈ ਲਓ।
ਪਤਾ ਨਹੀਂ ਕਿਹਨੇ ਬਣਾਏ ਨੇ।
Manpreet ਵੀ ਨਾਲ ਹੀ ਜਿਹੜਾ ਸਾਰਾ ਜ਼ੋਰ ਅੱਜ ਫਿਰ ਛੋਲਿਆਂ ਦਾ ਹੀ ਆ।
ਛੋਲਿਆਂ ਦਾ ਹੀ ਆ, ਸਹੀ ਗੱਲ ਆ। ਬਹੁਤ ਵਧੀਆ,
ਮਤਲਬ ਵਾਹਿਗੁਰੂ ਕਹਿ ਕੇ ਸਟਾਰਟ ਕਰੀਏ ਨਾ, ਬਰਕਤ ਇੰਨੀ ਜ਼ਿਆਦਾ ਤਾਂ ਹਰੇਕ ਨੂੰ ਚੰਗਾ ਲੱਗਦਾ।
ਬਿਲਕੁਲ ਜੀ ਬਿਲਕੁਲ।
ਬਾਕੀ ਬੰਦਿਆਂ ਨੇ ਤਾਂ ਜਿੰਨਾ ਜ਼ੋਰ ਲਾਇਆ, ਸਾਰੇ ਭਰਾਵਾਂ ਨੇ ਸਾਡੇ ਨੇ ਜ਼ੋਰ ਲਾਇਆ,
ਬਰਕਤ ਭਾਈ ਦੇਖੇ ਰਹੀ ਆ ਸਾਰੇ ਪਾਸੇ, ਬਹੁਤ ਸੋਹਣੀ ਰੌਣਕ ਲੱਗੀ ਹੋਈ ਆ,
ਬਹੁਤ ਵਧੀਆ। ਤੇ ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ, ਪ੍ਰਮਾਤਮਾ ਕਰੇ ਸਾਰੇ ਜਣੇ ਜਿਹੜੇ ਆਏ ਆ ਖਾ ਪੀ ਕੇ ਖੁਸ਼ ਰਹਿਣ ਆਪਣੇ ਘਰਾਂ ਨੂੰ।
ਬਹੁਤ ਵਧੀਆ। ਇਧਰੋਂ ਵੀ ਦਿਖਾ ਦਈਏ ਮਾੜਾ ਜਿਹਾ। ਬਹੁਤ ਪਿਆਸ ਲੱਗੀ ਲੱਗਦੀ ਆ ਤੁਹਾਨੂੰ।
ਜਿੱਦੇ ਮਰਜ਼ੀ ਮੂਹਰੇ ਮੈਂ ਤੁਰਿਆ ਫਿਰਦਾ ਹੁੰਦਾ।
ਦੁਕਾਨਾਂ ਲੱਗੀਆਂ ਹੋਈਆਂ ਨੇ, ਗੋਲ ਗੱਪੇ, ਸਮੋਸੇ। ਉਹ ਭਾਜੀ ਆਪਣੇ ਕਿਤਾਬਾਂ ਵਗੈਰਾ ਦੀਆਂ ਨੇ, punjabi ਸਾਰਾ ਸੱਭਿਆਚਾਰ, ਕਿੱਡੀਆਂ ਸੋਹਣੀਆਂ ਰੱਖੀਆਂ ਹੋਈਆਂ ਇਹਨਾਂ ਨੇ। ਦੇਖੋ ਸਾਰੀਆਂ ਫੋਟੋਆਂ ਗੁਰੂ ਮਹਾਰਾਜ ਦੀਆਂ ਤੇ ਆਪਣੇ ਸਿੱਖ ਧਰਮ ਨਾਲ ਰਿਲੇਟਡ ਬਹੁਤ ਕੁਛ ਹੈ ਜੀ ਇਹਨਾਂ ਦੇ ਕੋਲ। ਤੇ ਮੈਂ ਇਹਨਾਂ ਦੀਆਂ ਸਾਰੀਆਂ ਡਿਟੇਲਸ ਨੀਚੇ ਵੀ ਇੱਥੇ ਪਾ ਦਿੰਦਾ ਤੇ ਡਿਸਕ੍ਰਿਪਸ਼ਨ 'ਚ ਵੀ, ਕਿਉਂਕਿ ਆਨਲਾਈਨ ਵੀ ਬਹੁਤ ਕੁਛ ਆਪਣਾ ਨਾ ਜਿਵੇਂ ਮੰਗਵਾ ਸਕਦੇ ਹੋ। ਇੱਧਰ ਸ਼ੈਤਾਨ ਬੱਚਾ ਵੀ ਆ ਗਿਆ ਆਪਣੇ ਕੋਲ। ਭਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਜੀ? ਕਿਤਾਬਾਂ ਦੀ ਬੜੀ ਪਿਆਰੀ ਕਲੈਕਸ਼ਨ ਆਈ ਤੁਹਾਡੇ ਕੋਲ। ਮੈਂ ਅੱਗੇ ਦੱਸ ਮੈਂ ਤੁਸੀਂ ਆਨਲਾਈਨ ਵੀ ਕਰ ਦਿੰਦੇ ਹੋ ਨਾ ਜੀ, ਕਿਸੇ ਨੇ ਜਿਵੇਂ ਕਿਸੇ ਨੇ ਮੰਗਵਾਉਣੀ ਹੋਵੇ ਡਿਲੀਵਰੀ ਵੀ ਹੋ ਜੂ newzealand ਦੇ ਵਿੱਚ?
ਹਾਂਜੀ, ਔਨਲਾਈਨ ਵੀ ਕਰ ਦਿੰਦੇ ਆ ਜੀ। ਹਾਂਜੀ ਹਾਂਜੀ ਆਪਣਾ ਹਾਂਜੀ ਆਪਣਾ ਪੇਜ ਹੈ ਜੀ ਟਿਕਟੋਕ ਤੇ, ਹੈਰੀਟੇਜ ਪੰਜਾਬ ਜੀ।
ਹੈਰੀਟੇਜ ਪੰਜਾਬ ਟਿਕਟੌਕ ਦੇ ਉੱਤੇ, ਠੀਕ ਆ ਜੀ,
ਹਾਂਜੀ, ਟਿਕਟੋਕ ਤੇ ਜੀ ਆਪਾਂ ਕੋਰੀਅਰ ਕਰ ਦਿੰਦੇ ਆ ਜੀ, ਜਿੱਦਾਂ ਤਿਰੰਗੇ, ਟੀ ਪੁੱਕੀ, ਹੇਸਟਿੰਗ, ਰੋਟਰੂਆ, ਆਕਲੈਂਡ ਆਪਾਂ ਜਾਂਦੇ ਰਹਿੰਦੇ ਗੁਰੂ ਘਰਾਂ 'ਚ।
ਠੀਕ, ਓਕੇ। ਨੌ ਅੱਛਾ, ਉੱਥੇ ਤੁਸੀਂ ਜਾਂਦੇ ਰਹਿੰਦੇ ਹੋ ਐਦਾਂ ਮੇਲਿਆਂ ਦੇ ਉੱਤੇ ਵਗੈਰਾ ਹਨਾ?
ਹਾਂਜੀ, ਹਰ ਸੈਟਰਡੇ ਸੰਡੇ। ਹਾਂਜੀ ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਆ ਜੀ। ਚਲੋ ਮਾੜਾ ਮਾੜਾ ਦਿਖਾ ਦਿੰਦੇ ਹਾਂ ਆਪਾਂ, ਬਾਕੀ ਟਿਕਟੌਕ ਤੇ ਹੈਰੀਟੇਜ ਪੰਜਾਬ ਦੇ ਨਾਮ ਤੇ ਤੇ ਉਹ ਜ਼ਰੂਰ ਦੇਖਿਓ ਹਨਾ।
ਜ਼ਰੂਰ ਵੀਰੇ, ਜ਼ਰੂਰ। ਹਾਂਜੀ ਹਾਂਜੀ।
ਅਹ ਕਿਤਾਬਾਂ ਦੀ ਬੜੀ ਸੋਹਣੀ ਕਲੈਕਸ਼ਨ ਆ। ਮੈਂ ਇਹਨਾਂ ਤੋਂ ਘੱਟੋ ਘੱਟ ਨਹੀਂ ਸੱਤ ਅੱਠ ਬੁੱਕਸ ਵੀ ਲੈ ਕੇ ਗਏ ਹੋਏ ਆ ਆਪਾਂ। ਤੇ ਆਹ ਦੇਖੋ ਬਹੁਤ ਵਧੀਆ ਵਾ।
ਇਹ ਬਿੱਲੀ ਬਣੀ ਹੋਈ ਅੱਜ, ਬਿੱਲੀ, ਇਹ ਨੌਟੀ ਬਿੱਲੀ ਬਣੀ ਹੋਈ ਆ। ਆ ਬੜੀਆਂ ਪਿਆਰੀਆਂ ਆਪਣੇ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਵੀ ਨਾ ਸਿੱਖ ਧਰਮ ਨਾਲ ਰਿਲੇਟਡ ਪੰਕਤੀਆਂ ਨੇ ਤੇ ਕਾਫੀ ਵੱਡਾ ਸਾਈਜ਼ ਆ ਇਹਨਾਂ ਦਾ, ਘਰ 'ਚ ਲੱਗੀਆਂ ਬਹੁਤ ਪਿਆਰੀਆਂ ਲੱਗਣਗੀਆਂ ਇਹ। ਤੇ ਚਲੋ ਦਿਖਾ ਦਈਏ ਇੱਕ ਵਾਰ ਚੰਗੀ ਤਰ੍ਹਾਂ। ਹਾਂਜੀ, ਕੀ ਕਹਿ ਰਹੇ ਹੋ? ਹੈਂ, ਤੂੰ ਕੀ ਕਰਨਾ? ਪੈਨ ਨੀ ਗਾ, ਬਾਜ ਆ ਪੁੱਤ, ਇਹ ਵਾਲ ਵਿੱਚ ਕਰਨ ਨੂੰ। ਯੈਸ, ਇੱਧਰ ਸਾਡੇ ਕਾਸਟਲ ਇਕਾਨਵੇਂ ਦਾ ਵੀ ਲੱਗਿਆ ਹੋਇਆ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ? ਸਤਿ ਸ਼੍ਰੀ ਅਕਾਲ ਜੀ। ਗੋਲ ਗੱਪੇ, ਮੈਨੂੰ ਪਤਾ ਲੱਗਿਆ ਜੀ ਗੋਲ ਗੱਪਿਆਂ ਦਾ ਕੰਪੀਟੀਸ਼ਨ ਹੋਣਾ ਅੱਜ।
ਗੋਲ ਗੱਪਿਆਂ ਦਾ ਕੰਪੀਟੀਸ਼ਨ ਕਰਾਂਗੇ, ਹਾਂਜੀ ਬਿਲਕੁਲ।
ਹੈਂ, ਕਿਹੜਾ ਵੱਧ ਖਾਊਗਾ?
ਜਿਹੜਾ ਵੱਧ ਖਾਊਗਾ, ਹਾਂਜੀ, ਉਹਨੂੰ ਆਪਣਾ ਬੇ ਬੇ ਆਫ ਪਲੰਟੀ ਵਾਲਾ
ਇਹਨੂੰ ਆਹ ਕੁੜੀ ਨੂੰ ਨਾ ਖਵਾਇਓ, ਇਹ ਸਾਰੀ ਖਾ ਜਾਂਦੀ ਆ ਇਹ।
ਅਵਾਰਡ ਦੇਵਾਂਗੇ।
ਹੋਰ ਠੀਕ ਠਾਕ ਚੱਲੀ ਜਾਂਦਾ ਭਾਜੀ?
ਸਭ ਵਧੀਆ ਜੀ, ਇੰਜੋਏ ਕਰ ਰਹੇ ਨਾਲ।
ਚਲੋ ਸ਼ੁਕਰ ਆ, ਵਧੀਆ। ਗੰਨੇ ਦਾ ਰਸ ਬਣ ਰਿਹਾ ਇੱਧਰ। ਲਓ ਜੀ, ਚੰਗੀ ਰੌਣਕ ਹੋ ਚੁੱਕੀ ਹੈ ਚਾਰੇ ਪਾਸੇ, ਮਤਲਬ ਤੁਸੀਂ ਦੇਖ ਸਕਦੇ ਹੋ ਮੇਲਾ ਪੂਰਾ ਭਰਿਆ ਹੋਇਆ। ਵਾਲੀਬਾਲ, ਸੌਕਰ ਤੇ ਕਬੱਡੀ ਲਗਾਤਾਰ ਚੱਲ ਰਹੀ ਆ। ਹਾਕੀ ਦੇ ਗੇਮ ਤਾਂ ਚਲੋ ਸਵੇਰੇ ਹੋ ਚੁੱਕੀਆਂ ਸੀਗੀਆਂ, ਪਰ ਰੌਣਕ ਬਹੁਤ ਹੀ ਪਿਆਰੀ ਆ, ਬੱਚੇ ਵੀ ਖੂਬ ਇੰਜੋਏ ਕਰ ਰਹੇ ਆ ਨਾਲ ਦੀ ਨਾਲ। ਬੜੀ ਔਖੀ ਕਾਬੂ ਆਈ ਆ ਕੁੜੀ, ਲੰਚ ਨਹੀਂ ਕਰਦੀ। ਭੁੱਖ ਨਹੀਂ ਲੱਗਦੀ ਤੈਨੂੰ? ਹੈ ਹਾਂ। ਲੀਨ ਕਹਿੰਦੀ ਬਲੂਨ ਦਾ ਉਹ ਬਣਾਉਣਾ, ਜਿਵੇਂ ਉਹਨੇ ਸਿਰ ਤੇ ਪਾਇਆ ਹੋਇਆ, ਉਹ ਬਣਾਉਣ ਲੱਗਿਆ ਹੋਇਆ। Elaine, it's getting ready for you. ਬੜੀ ਕਲਾ ਵਾ ਇਹ ਵੀ ਵੈਸੇ ਨਾ, ਬਲੂਨਸ ਦਾ ਹੀ ਬਣਾਉਂਦੇ ਬੱਚਿਆਂ ਵਾਸਤੇ। Looks nice. ਬਹੁਤ ਵਧੀਆ। ਠੀਕ ਆ, ਹੁਣ ਤਾਂ ਹੁਣ ਤੂੰ ਪਲੇ ਕਰ ਸਕਦਾ, ਤੂੰ ਲੰਚ ਕਰ ਲਿਆ। ਕਿੰਨਾ ਸੋਹਣਾ ਲੱਗਦਾ।
ਦਾ ਤਾਰਾ ਸਿੰਘ ਜੀ ਬੈਂਸ ਦਾ, ਗੁਰਵਿੰਦਰ ਸਿੰਘ ਜੀ ਔਲਖ, ਬਲਿਹਾਰ ਸਿੰਘ ਜੀ ਮਾਲ ਸਾਹਿਬ ਦਾ ਵੱਡੇ ਪੱਧਰ ਤੇ ਨਾਲ ਮਨਜੀਤ ਸਿੰਘ ਜੀ ਬੱਲਾ ਸਾਹਿਬ ਦਾ ਧੰਨਵਾਦ ਕਰਦੇ ਆ।
ਇਹ ਸਾਡੇ ਦੁੱਲਾ ਭਾਈ ਇਹ ਲਾਈਵ ਹੋਏ ਰਹਿੰਦੇ ਆ FACEBOOK ਤੇ ਪੇਜ ਤੇ। ਇਹ ਮੇਲਾ ਭਰਿਆ ਹੋਇਆ ਬਾਈ ਪੂਰਾ ਹੁਣ ਨਾ।
ਆ ਮੇਰੇ ਮਿੱਤਰੋ, ਮੇਲਾ ਸਿਰੇ ਦਾ, ਮੇਲਾ ਸਿਰੇ ਦਾ, ਮੇਲਾ ਸਿਰੇ ਦਾ, ਸ਼ਕਰਪੁਰੀਆ, ਸ਼ਕਰਪੁਰੀਆ। ਆ ਗੁੱਜਰਾਂ ਦਾ ਲਾਲਾ ਅੱਲਾ ਤੋਂ ਜੱਫੇ ਮੰਗਦੇ ਆ, ਅੱਲਾ ਤੋਂ ਰੇਡਾਂ ਮੰਗਦੇ, ਪਰ ਸੱਤੀ ਕਹਿੰਦਾ ਹੱਟ ਪਿੱਛੇ ਫੇਰ ਮਿਲਾਂਗੇ।
ਕਿਆ ਬਾਤ।
ਇਹ ਕੈਂਚੀਆਂ ਹਮੇਂ ਕਿਆ ਖਾਕ ਰੋਕੇਗੀ, ਹਮ ਫਰੋਂ ਸੇ ਨਹੀਂ ਹਮ ਹੌਸਲੇ ਸੇ ਉੜਾ ਕਰਤੇ ਹੈ।
ਐਨ ਚੋਟੀ ਦਾ ਮੈਚ ਚੱਲਦਾ ਮੇਰੇ ਮਿੱਤਰੋ। ਮਨਜੋਤ ਮਾਛੀਵਾੜਾ ਸਾਹਿਬ ਦੀ ਧਰਤੀ ਹੈ। ਉਸ ਮਰਦ ਗਮੜੇ ਮਰਦ ਜਿਹਾ ਕਿ ਦੁਨੀਆ ਵਿੱਚ ਅੱਜ ਤੱਕ ਹੋਇਆ ਨਹੀਂ। ਲੋਕੀ ਧੀਆਂ ਤੋਰ ਕੇ ਰੋਂਦੇ ਆ, ਉਹ ਪੁੱਤਰ ਤੋਰ ਕੇ ਰੋਇਆ ਨਹੀਂ।
ਤੇ ਦਮਨ ਕੋਹਲੀ ਕਹਿੰਦੇ ਵੀ ਤਿੰਨ ਸੌ ਡਾਲਰ ਦਿੱਤਾ ਜਾਵੇਗਾ। ਕੁਝ ਚੌਧਰ ਦੇ ਭੁੱਖਿਆਂ ਤੋਂ ਉਹਦੀ ਕਬੱਡੀ ਲਈ ਕੀਤੀਆਂ ਵਧੀਆ ਜਫਾ ਹਾਂ ਹਾਂ। ਸਰਹਾਲੀ ਵਾਲੇ ਭੀੜੇ ਦਾ ਹੁਣ ਕਹਿੰਦੇ ਪਿਆ ਹੋਇਆ ਪੰਗਾ ਮੇਰੇ ਵੀਰੋ। ਸੁੱਖੇ ਸ਼ੋਕਰ ਦਾ ਧੰਨਵਾਦ ਹੈ, ਅਵਤਾਰ ਸਿੰਘ ਤਾਰੀ ਦਾ ਵੀਰ, ਭਾਵੇਂ ਪੁੰਨ ਦੀ ਗੱਲ ਆ, ਸਾਰੇ ਖਿਡਾਰੀ ਮੇਜਰ ਮਿਰਗੁਣਾ ਤੋਂ ਲੈ ਕੇ ਜਿਹੜੇ ਵੀ ਖੇਡਦੇ ਬੇ ਆਫ ਪਲੈਂਟੀ ਲਈ ਹਮੇਸ਼ਾ ਉਹਨਾਂ ਦੇ ਪਰਿਵਾਰਾਂ ਦੇ ਨਾਲ ਜੁੜਿਆ ਹੈ। ਸੁੱਖਾ ਸ਼ੋਕਰ ਸਪੈਸ਼ਲ ਤੌਰ ਤੇ ਧੰਨਵਾਦ ਹੈ। ਰਣਜੀਤ ਸਿੰਘ ਜੀ ਜੌਨਪੁਰ ਦੀ ਪ੍ਰਧਾਨ ਵੀ ਇਸ ਮੇਲਾ
ਕੀ ਹਾਲ ਆ ਵੀਰੇ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸੁਖਦੇਵ ਢੇਸੀ, ਰਣਜੀਤ ਰਾਏ, ਸਾਰਿਆਂ ਦਾ ਸਤਿਕਾਰ ਹੈ ਮੇਰੇ ਵੀਰੋ। ਹੁਣ ਗੱਗੀ ਦਾ ਚੱਕ ਵੇਖ ਆਇਆ ਕਾਲੇ ਕਾਲਜ ਨੇ ਵੀ ਜੱਫਾ ਲਾ ਪਾਉਗੀ ਇੱਕ ਲੱਖਾਂ ਦੇ ਵਿੱਚੋਂ ਲੰਡੀ ਦਿਖਦਾ ਜੱਟਾ ਭੰਗੜੇ ਪਾਈ ਜਾਂਦੇ ਆ। ਆ ਲੋਕ ਨਜ਼ਾਰੇ ਲੈਂਦੇ ਆ, ਟਰੰਗੇ 'ਚ ਭੰਗੜੇ ਪੈਂਦੇ ਆ। ਆਹ ਤੇ ਟਰੰਗੇ 'ਚ ਭੰਗੜੇ ਪੈਂਦੇ ਆ। ਇੱਕ ਗੱਲ ਹੁੰਦੀ ਵੀ ਅੱਜ ਨਹੀਂ ਕਦੇ ਫੇਰ ਸਹੀ, ਅੱਜ ਨਹੀਂ ਕਦੇ ਫੇਰ ਸਹੀ। ਇਹਨੂੰ ਫੜੋ, ਇਹਨੂੰ ਫੜੋ। ਇਹ ਕੌਣ ਆ? ਮਾਛੀਵਾੜਾ ਸਾਹਿਬ ਦੀ ਆ। ਆਹ ਧਰਤੀ ਦਾ ਦੋ ਵੱਡੇ ਮੱਲ ਪਿੜਦੇ, ਪਰ ਮਨਜੋਤ ਮਨਜੋਤ ਮਨਜੋਤ
ਆ ਗਿਆ
ਖਲਾ ਜਸਕਰਨ ਢਿੱਲੋਂ ਤੇ ਜਸ਼ਨ ਔਲਖ ਪ੍ਰੋ ਪੰਜਾਬ। ਆਹ ਵੀ ਟੀਮਾਂ ਫਾਈਨਲ ਖੇਡੀਆਂ ਸੀਗੀਆਂ, ਆਹ ਵੀ ਟੀਮਾਂ ਫਾਈਨਲ ਅੱਜ ਚੌਥੇ ਤੇ ਤੀਸਰੇ ਇਹ ਚੌਥਾ ਕੱਪ ਹੈ।
ਪ੍ਰਧਾਨ ਦੇ ਸਹੁਰੇ ਦੇ ਪਿੰਡ ਦਾ ਮੁੰਡਾ ਹੱਥ ਕਰਾਈ ਜਾਂਦਾ।
ਬੱਲੇ ਬੱਲੇ ਹੋਈ ਪਈ ਹੈ। ਜੱਗੀ ਰਾਮੂ ਵਾਲੀ ਦਾ ਧੰਨਵਾਦ ਹੈ। ਮਾਲਵਾ ਕਲੱਬ ਦਾ ਵੱਡਾ ਪ੍ਰਮੋਟਰ ਹੈ ਮਾਲਵੇ ਦਾ ਰਾਮੂ ਵਾਲੀ ਜੱਗੀ। ਹਰਪ੍ਰੀਤ ਗਿੱਲ ਰਾਏ ਸਰੀਏ ਦਾ, ਉਹਦਾ ਵੀ ਸਪੈਸ਼ਲ ਤੌਰ ਤੇ ਧੰਨਵਾਦ। ਸਾਹਮਣੇ ਕਬੱਡੀ ਪਈ ਹੋਈ, ਆਹ ਨੌਜਵਾਨ ਗੱਗੀ ਖੇਡ ਮੈਦਾਨ ਦੇ ਵਿੱਚ ਕੋਸ਼ਿਸ਼ ਕਰਦਾ। ਆਹ ਗੁੱਡਾ, ਆਹ ਗੁੱਡਾ
ਤਾੜਾ ਤਾੜਾ, ਆਹ ਬੱਲੇ ਬੱਲੇ ਹੋਈ ਪਈ ਆ, ਆਹ ਬੱਲੇ ਬੱਲੇ ਹੋਈ ਪਈ ਆ। ਲੈ ਪੰਜਾਬ ਵਾਲਾ ਏ ਹੱਟ ਪਾਸੇ, ਹੱਟ ਪਾਸੇ, ਹੱਟ ਪਾਸੇ। ਆਹ ਵੱਡੇ ਮੱਲਾਂ ਦੀ ਟੱਕਰ ਤੇ
ਢਾ ਲਿਆ ਬੂਟੇ ਬਾਈ, ਹੁਣ ਕਹਿੰਦੇ ਵੀ ਢਾ ਲਿਆ। ਜੱਫਾ ਲਾ ਲਿਆ ਦਸਾਂਝਾ ਵਾਲਾ ਕਹਿੰਦਾ ਸੌ ਡਾਲਰ।
ਬਿੰਦਰ ਦਿਉਰੇ ਵਾਲਾ। ਮੈਂ ਤਾਂ ਲੋਕਾਂ ਇਹ ਕਹੂੰਗਾ ਵੀ ਮਾਛੀ ਵਾਲੇ ਵਾਲਾ ਡੱਕਿਆ ਗਿਆ ਘੜੇ ਤੋਂ ਕੌਲਾ।
ਚੱਕੇ।
ਭਾਈ ਚਾਅ ਹੀ ਪੂਰਾ ਕਰੀ ਜਾਂਦੇ ਆ ਮੈਨੂੰ ਲੱਗਦਾ ਬਲੋਰ ਚਲਾਉਣ ਦਾ।